ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅਸੀਂ ਫਿਰੋਜ਼ਪੁਰ ਦੇ ਨੇੜਲੇ ਪਿੰਡ ਦੀ, ਜਿੱਥੇ ਕਿ ਗਲੀ ਦੇ ਵਿੱਚ ਮੰਜਾ ਡਾਹੁਣ ਨੂੰ ਲੈ ਕੇ ਇਸ ਕਦਰ ਹੰਗਾਮਾ ਹੋ ਜਾਂਦਾ ਹੈ ਕਿ ਧਨਾਢ ਲੋਕਾਂ ਦੇ ਵੱਲੋਂ ਗਰੀਬ ਲੋਕਾਂ ਦੇ ਮੰਜਿਆਂ ਦੇ ਉੱਤੇ ਟਰੈਕਟਰ ਚੜਾ ਦਿੰਦਾ, ਜਿਸ ਤੋਂ ਬਾਅਦ ਉੱਥੇ ਮਾਹੌਲ ਇਸ ਤਰੀਕੇ ਨਾਲ ਗਰਮਾ ਜਾਂਦਾ ਹੈ ਕਿ ਉਹਨਾਂ ਨੂੰ ਡੰਡੇ ਸੋਟੀਆਂ ਦੇ ਨਾਲ ਕੁੱਟਿਆ ਜਾਂਦਾ ਤੇ ਉਹ ਹਸਪਤਾਲ ਦਾਖਲ ਹੋ ਜਾਂਦੇ ਨੇ। ਸੋ ਦੱਸ ਦਈਏ ਕਿ ਅੱਤ ਦੀ ਪੈ ਰਹੀ ਗਰਮੀ ਦੇ ਕਰਕੇ ਲੋਕ, ਜਿਹੜੇ ਗਰੀਬ ਲੋਕ ਨੇ, ਉਹ ਘਰਾਂ ਦੇ ਬਾਹਰ ਮੰਜੇ ਡਾਹ ਕੇ ਆਪਣੀਆਂ ਰਾਤਾਂ ਕੱਟਦੇ ਨੇ। ਇਸੇ ਤਰੀਕੇ ਦੇ ਨਾਲ ਇਹ ਜਿਹੜੇ ਕਿ ਗਰੀਬ ਪਰਿਵਾਰ ਵਾਲੇ ਆਪਣੇ ਘਰਾਂ ਦੇ ਬਾਹਰ ਮੰਜੇ ਡਾਹ ਕੇ ਪਏ ਸੀ, ਤਾਂ ਉਸ ਵਕਤ ਜਿਹੜੇ ਕਿ ਜ਼ਿਮੀਦਾਰ ਘਰਾਣੇ ਦੇ ਲੋਕਾਂ ਦੇ ਨਾਲ ਇਹਨਾਂ ਦਾ ਪੰਗਾ ਪੈ ਜਾਂਦਾ। ਉਹਨਾਂ ਦੇ ਵੱਲੋਂ ਇਸ ਤੇ ਇਤਰਾਜ਼ ਜਤਾਇਆ ਜਾਂਦਾ ਕਿ ਇਹ ਗਲੀ ਦੇ ਵਿੱਚ ਮੰਜੇ ਕਿਉਂ ਡਾਹੁੰਦੇ ਨੇ, ਜਿਹਦੇ ਚੱਲਦੇ ਉੱਥੇ ਹੰਗਾਮਾ ਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਇਹਨਾਂ ਦੇ ਮੰਜਿਆਂ ਤੇ ਟਰੈਕਟਰ ਚੜਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਖੂਬ ਹੱਥੋਂ ਪਾਈ ਹੁੰਦੀ ਹੈ। ਇਸ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਅਸੀਂ ਨਜ਼ਰ ਵੀਡੀਓ ਤੇ ਮਾਰਾਂਗੇ ਤੇ ਉਸ ਤੋਂ ਬਾਅਦ ਸੁਣਦੇ ਹਾਂ ਕਿ ਜ਼ਖਮੀਆਂ ਦਾ ਕੀ ਕਹਿਣਾ ਹੈ।
ਸਾਨੂੰ ਡਰਾਉਣੇ ਮਾਂ ਦੀ ਫੁੱਦੀ ਹੋਵੇ। ਪਿਛਾਂ ਜਾ, ਮਾਰ ਕੇ ਮੈਂ ਸਿਰ ਪਾੜ ਦੀਗਾ। ਮੈਂ ਦੱਸਦਾ ਪਿਆ ਈ। ਗਰੀਬਾਂ ਦਾ ਗਰੀਬਾਂ ਕਰੋ।
ਗਰੀਬ ਜੇ ਤੇ ਸੜਕ ਤੇ ਥੋੜਾ।
ਤੁਹਾਨੂੰ ਰਾਹ ਆਖਿਆ ਛੱਡੋ ਭੈਣ ਦੀ।
ਫਿਰ ਕੀ ਹੋ ਗਿਆ?
ਫਿਰ ਕੀ ਖਲੋਂਦੇ? ਪਿਛਾਂ। ਤੇਰਾ ਕੀ ਮਤਲਬ?
ਫੜੋ ਯਾਰ। ਮੰਮੀ, ਦੀਦੀ।
ਬਾਬਾ, ਇੱਧਰ ਹੋਇਆ, ਇੱਧਰ ਹੋਇਆ, ਇੱਧਰ ਹੋਇਆ, ਟਰੈਕਟਰ ਲੈ ਕੇ ਆਉਣ ਡਿਆ। ਇੱਧਰ ਹੋਇਆ, ਉਹ ਇੱਧਰ ਹੋਇਆ, ਮੈਂ ਆਖੀ ਜਾਂਦਾ ਨਾ ਇੱਧਰ ਹੋਇਆ। ਮੈਂ ਵੀਡੀਓ ਬਣਾਉਂਦਾ, ਟੈਨਸ਼ਨ ਨਾ ਲੈ। ਉੱਤੇ ਹੋ ਜਾ, ਉੱਤੇ ਹੋ ਜਾ, ਉੱਤੇ ਹੋ ਜਾ, ਉੱਤੇ ਹੋ ਜਾ। ਇੱਧਰ ਹੋਇਆ, ਇੱਧਰ ਹੋਇਆ, ਇੱਧਰ ਹੋਇਆ, ਇੱਧਰ ਹੋਇਆ, ਇੱਧਰ ਆਇਆ, ਇੱਧਰ, ਇੱਧਰ ਆਇਆ, ਇੱਧਰ ਆਇਆ, ਇੱਧਰ, ਇੱਧਰ, ਇੱਧਰ ਆਇਆ।
ਇੱਧਰ ਆਇਆ ਬਾਬੇ।
ਸਾਡੇ ਨਾਲ ਜੀ ਸਰਦਾਰ ਨੇ, ਜ਼ਿਮੀਂਦਾਰ ਨੇ ਪਿੰਡ ਦੇ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਅਸੀਂ ਏਸੀ ਪਰਿਵਾਰ ਦੇ ਹਾਂ, ਸਾਨੂੰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਐਸੀ ਪਰਿਵਾਰ ਦੇ?
ਸਾਡੀਆਂ ਜਨਾਨੀਆਂ ਨੂੰ ਗੰਦੀਆਂ ਧੀਆਂ ਭੈਣਾਂ ਦੀਆਂ ਗਾਲਾਂ ਦੇ ਕੇ ਗਏ ਨੇ, ਬਹੁਤ ਗੰਦੀਆਂ ਗੰਦੀਆਂ ਬੇਸੁਣਨ ਵਾਲੀਆਂ। ਤੇ ਮੰਜੇ ਤੋਂ ਰੌਲਾ ਪਿਆ ਜੀ।
ਕਿਸ ਗੱਲ ਨੂੰ ਲੈ ਕੇ ਰੌਲਾ ਹੋਇਆ ਪਿਆ?
ਗਲੀ 'ਚ ਅਸੀਂ ਮੰਜੇ ਡਾਹੇ ਸੀ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੰਨੀ ਜ਼ਿਆਦਾ।
ਉਹ ਲੰਘਦੇ ਨੇ, ਟਰੈਕਟਰ ਟਰਾਲੀ ਨਹੀਂ ਪਾਉਂਦੇ?
ਕੁਛ ਨਹੀਂ ਜੀ ਉੱਥੋਂ ਲੱਗਦਾ, ਉਹਦੇ ਖੇਤ ਨੂੰ ਕੋਈ ਰਾਹ ਨਹੀਂ ਲੱਗਦਾ, ਕਿਸੇ ਦੇ ਘਰ ਨੂੰ ਕੋਈ ਟਰੈਕਟਰ ਟਰੈਲੀ ਨਹੀਂ ਜਾਂਦਾ। ਉਹ ਹਾਂਜੀ, ਬਕਾਇਦਾ ਉੱਥੋਂ ਕੋਈ ਟਰੈਕਟਰ ਨਹੀਂ, ਕੋਈ ਟਰੈਲੀ ਨਹੀਂ ਉਹਦੇ ਖੇਤ ਨੂੰ ਜਾਂਦਾ, ਨਾ ਘਰ ਨੂੰ।
ਰਾਹ ਨੂੰ ਲੈ ਕੇ ਰੌਲਾ ਪਿਆ ਨੇ? ਤੇ
ਬਸ ਸਾਡੇ ਘਰਾਂ ਤੋਂ ਅੱਗੇ ਜਾ ਕੇ ਰਾਹ ਖਤਮ ਹੋ ਜਾਂਦਾ ਜੀ।
ਹਾਂ ਹਾਂ ਤੇ ਕਿਸ ਤਰ੍ਹਾਂ ਪਿੰਡ ਦੇ ਵਿੱਚ ਤੁਹਾਨੂੰ ਕੁੱਟਮਾਰ ਕਿੰਨੀ ਬੇਰਹਿਮੀ ਨਾਲ ਕੁੱਟੀ?
ਸਾਡੇ ਬੁੜੀਆਂ ਨਾਲੋਂ ਬੇਸਲੂਕੀ ਨਾਲ ਪੇਸ਼ ਆਏ ਨੇ ਜੀ ਇਹ। ਸਾਨੂੰ ਡਾਂਗਾਂ ਨਾਲ ਵਗੇਰਦੇ ਸੀ ਤੇ ਨਾਲੇ ਪਿਸਤੌਲ ਦੀਆਂ ਧਮਕੀਆਂ ਦਿੰਦੇ ਆਏ ਸੀ ਤੇ ਪਿਸਤੌਲ ਵੀ ਬਕਾਇਦਾ ਲੈ ਕੇ ਆਏ ਸੀ।
ਗਾਲੀ ਗਲੋਚ? ਗਾਲੀ ਗਲੋਚ? ਹੂੰ ਹੂੰ ਗਾਲੀ
ਕਹਿੰਦਾ ਜ਼ਿਆਦੇ ਬੋਲੇ ਤਾਂ ਗੋਲੀ ਠੋਕ ਦੂੰਗਾ।
ਗਾਲੀ ਗਲੋਚ ਵੀ ਕੀਤਾ ਫਿਰ
ਹਾਂਜੀ, ਬਹੁਤ ਗੰਦੀਆਂ ਗੰਦੀਆਂ ਗਾਲੀਆਂ ਦਿੱਤੀਆਂ ਜੀ।
ਜ਼ਿਮੀਦਾਰ?
ਹਾਂਜੀ।
ਦੇਸੀ ਜਾਤ ਦੇ ਨੇ, ਦੇਸੀ ਨੇ?
ਇਹ ਜਰਨਲ ਜੱਟ ਸਿੰਘ ਨੇ ਜੀ।
ਜੱਟ ਸਿੰਘ? ਜਰਨਲ ਜੱਟ। ਹਾਂ ਹਾਂ ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ। ਸਾਡੀ ਇਹ ਬੇਨਤੀ ਹੈ ਕਿ ਸਾਡੇ ਏਸੀ ਪਰਿਵਾਰ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਤੁਹਾਡੇ ਵੀਡੀਓ ਬਣੀਆਂ ਨੇ ਤੁਹਾਡੇ ਮੌਕੇ ਤੇ?
ਹਾਂਜੀ। ਹਾਂਜੀ।
ਸਾਰਾ ਕੁਝ ਹੈਗਾ ਜੀ?
ਹਾਂਜੀ।
ਤੇ ਫਿਰ ਵੀ ਨਹੀਂ ਕਾਰਵਾਈ ਕੋਈ ਹੋਈ?
ਨਹੀਂ ਹੋ ਰਹੀ ਹੈ ਜੀ। ਅਸੀਂ ਰਾਤ ਨੂੰ ਜਾ ਰਹੇ ਹਾਂ ਜੀ, ਸਾਨੂੰ ਰਾਹ ਦੇ ਵਿੱਚ ਰੋਕ ਕੇ ਮਾਰਪੀਟ ਕੀਤੀ ਜਾ ਰਹੀ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ। ਬੰਦੇ ਬਕਾਇਦਾ ਗੱਡੀ 'ਚ ਤਿੰਨ ਚਾਰ ਗੱਡੀਆਂ ਲਿਆਉਂਦੇ ਨੇ, ਬਕਾਇਦਾ ਕਾਪੇ ਲੈ ਕੇ ਸਾਡੇ ਮਗਰ ਆਉਂਦੇ ਨੇ। ਅਸੀਂ ਫਿਰ ਹਾਂਜੀ, ਰਾਹ ਘੇਰ ਘੇਰ ਕੁੱਟਦੇ ਨੇ, ਗੋਲੀਆਂ ਦੀਆਂ ਧਮਕੀਆਂ ਦਿੰਦੇ ਨੇ ਜੀ।
ਰਾਹ ਘੇਰ ਕੇ? ਪੂਰੀ ਬਦਮਾਸ਼ੀ।
ਹਾਂਜੀ।
ਇਹ ਖਲਾਰਾ ਸਿੰਘ ਪਿੰਡ ਸੋਢੀ ਵਾਲਾ ਢਾਣੀ ਤੇ ਬੈਠੇ ਨੇ ਤੇ ਕੁੱਟਮਾਰ ਹੋਈ। ਬੇਲੀ ਮੋਬਾਈਲ ਤੇ ਗੱਲ ਕਰਦਾ ਪਿਆ ਸੀ ਆਪਦੀ ਘਰ ਦੀ ਨਾਲ, ਕਿਹਦੇ ਨਾਲ ਕਰਦਾ ਸੀ, ਸੜਕ ਤੇ ਮੋੜ ਜੇ ਤੇ ਬੈਠਾ ਘਰਾਂ ਦੇ ਅੱਗੇ ਹੀ। ਇਹਨੇ ਬੈਟਰੀ ਵਾਲੀ ਸਕੂਟਰੀ ਇਹ ਹੁੰਦੀ, ਉਹ ਲਿਆ ਕੇ ਕੋਲ ਇਹਦੇ ਡੱਕ ਕੇ ਕੋਈ ਸਿਰ 'ਚ ਇਹਦੇ ਚੀਜ਼ ਮਾਰੀ ਏ, ਇਹ ਡਿੱਗ ਪਿਆ। ਬਾਅਦ 'ਚ ਇਹ ਉੱਥੋਂ ਮੰਨ ਕੇ ਡਿੱਗ ਡੁੱਗ ਪਿਆ, ਉਹ ਇਹਦੇ ਗਲ ਪੈ ਗਿਆ। ਅਸੀਂ ਛਡਾਉਣ ਗਏ ਆ, ਬਾਅਦ 'ਚ ਉਹਦੇ ਮੁੰਡੇ ਆਏ ਨੇ, ਉਹ ਸਾਰੇ ਆਣ ਕੇ ਗਲ ਪੈ ਗਏ ਇਹਦੇ।
ਰੌਲਾ ਕਿਸ ਗੱਲ ਦਾ ਪਿਆ?
ਰੋਲਾ ਮੰਜਿਆਂ ਨੂੰ ਲੈ ਕੇ ਪਿਆ ਜੀ।
ਗਲੀ 'ਚ ਮੰਜੇ ਡਾਹੁਣ?
ਗਲੀ 'ਚ ਮੰਜੇ ਇਹ।
ਠੀਕ।
ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ 'ਚ ਡਾਹ ਲਈ ਦਾ ਕੋਈ ਉੱਥੇ ਟਰੈਕਟਰ ਨਹੀਂ ਲੰਘਦਾ, ਕੋਈ ਟਰਾਲੀ ਨਹੀਂ ਲੰਘਦੀ, ਕੋਈ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉੱਥੋਂ।
ਬਿਨਾਂ ਵਜ੍ਹਾ ਤੋਂ ਕੁੱਟਣ?
ਬਿਨਾਂ ਵਜ੍ਹਾ ਤੋਂ ਮਕਾ ਲੈਂਦਾ ਬੰਦਾ।
ਤੇ ਤੁਹਾਡੇ ਕੋਲ ਵੀਡੀਓ ਹੋਈ ਹੈ?
ਸਾਡੇ ਕੋਲ ਵੀਡੀਓ ਵੀ ਹੈਗੀ ਹੈ।
ਕੁੱਟਮਾਰ?
ਹਾਂਜੀ।
ਜਿਹੜੀ ਕੁੱਟਮਾਰ ਉਹਨਾਂ ਨੇ ਕੀਤੀ?
ਹਾਂ, ਉਹਦੀ ਵੀਡੀਓ ਹੈਗੀ ਹੈ।
ਸਾਰਾ ਕੁਝ ਹੈਗਾ?
ਸਾਰਾ ਕੁਝ ਹੈਗਾ ਜੀ।
ਟਰੈਕਟਰ ਚੜਾਇਆ, ਕੀ ਕੀਤਾ ਬਾਈ?
ਇੱਥੇ ਇਹਦੇ ਤੇ ਨਹੀਂ, ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ।
ਬਾਈ ਦੇ ਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ?
ਉਹਨੇ ਆਖਿਆ ਸਾਰਿਆਂ ਨੂੰ ਮੈਂ ਮਾਰ ਦਿਆਂਗਾ ਤਾਂ ਇੱਕ ਦਾਉ ਹੀ। ਚਾਰ ਬੰਦੇ ਅਸੀਂ ਰੂਟਾਵੀਟਰ ਦੇ ਥੱਲੇ ਆ ਚੱਲੇ ਹਾਂ।
ਉਹਨਾਂ ਦੇ ਹੱਥ ਹਥਿਆਰ ਵੀ ਫੜੇ ਸੀ?
ਉਹਨਾਂ ਕੋਲ ਕਿਰਪਾਨਾਂ ਹੈਗੀਆਂ, ਕਾਪੇ, ਬੰਦੇ ਉਹਨਾਂ ਸੱਦੇ 10 15 ਬੰਦੇ ਪਾਸੇ ਦੇ ਪਿੰਡਾਂ ਦੇ।
ਮਾਰਨ ਦੀ ਕੋਸ਼ਿਸ਼?
ਹਾਂ, ਇੱਕ ਪਿਸਤੌਲ ਵੀ ਹੈਗਾ ਇਹ ਇਹਨਾਂ ਕੋਲੇ।
ਹੂੰ।
ਤੇ ਉਸ ਤੋਂ ਬਾਅਦ ਚਲੇ ਗਏ, ਕੰਮ ਠੰਡਾ ਪੈ ਗਿਆ, ਘਰੋਂ ਘਰੀ ਚਲੇ ਗਏ ਨੇ। ਤੇ ਰਾਤ ਇਹਦੇ ਨਾਲ ਪੰਗਾ ਪਿਆ, ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ, ਮੇਰੇ ਗਲ ਪੈ ਗਏ ਨੇ। ਹਾਂਜੀ।
ਇੱਥੇ ਆ ਕੇ ਘੇਰ ਕੇ ਕੁੱਟਮਾਰ ਕੀਤੀ?
ਇਹ ਇੱਥੇ ਆਣ ਕੇ ਘੇਰ ਕੇ ਕੁੱਟਮਾਰ ਕੀਤੀ। ਇਹਦੇ ਚ 8-10 ਬੰਦੇ ਉਦੋਂ ਵੀ ਸੀ।
ਹਸਪਤਾਲ ਦੇ ਵਿੱਚ?
ਹਾਂਜੀ, ਹਸਪਤਾਲ ਦੇ ਬਾਹਰ ਉਹ ਸਾਹਮਣੇ ਗੇਟ ਦੇ ਅੰਦਰ।
ਹਸਪਤਾਲ ਦੇ ਵਿੱਚ।
ਤੇ ਮੇਰੇ ਆਵੇ ਕੁੱਟ-ਕੁੱਟ ਕੇ ਮੇਰੀਆਂ ਵੱਖੀਆਂ ਤਾਂ ਪਾੜ ਦਿੱਤੀਆਂ ਨੇ ਨਾ, ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਊ।
ਠੀਕ, ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਕੁੱਟਮਾਰ ਦੇ ਮਾਮਲੇ ਵੱਧਦੇ ਨਜ਼ਰ ਆ ਰਹੇ ਨੇ। ਨਿੱਕੀਆਂ ਮੋਟੀਆਂ ਤਕਰਾਰਾਂ ਵੀ ਹੁਣ ਖੂਨੀ ਰੂਪ ਧਾਰਨ ਕਰ ਲੈਂਦੀਆਂ ਨੇ। Bureau report, Akhandlok.